ਜਿਸ ਗੈਰ ਲੋਕਤੰਤਰੀ ਤਰੀਕੇ ਦੇ ਨਾਲ ਕਿਸਾਨਾਂ ਦੇ ਜਿਹੜਾ ਪੀਸਫੁਲ ਪ੍ਰੋਟੈਸਟ ਹੈ ਉਹਦਾ ਹੱਕ ਕਿਸਾਨਾਂ ਕੋਲੋਂ ਸੂਬਾ ਤੇ ਕੇਂਦਰ ਸਰਕਾਰ ਵੱਲੋਂ ਖੋਇਆ ਜਾ ਰਿਹਾ ਹੈ। ਔਰ ਜਿਸ ਤਰੀਕੇ ਦਾ ਮਾੜਾ ਵਰਤਾਓ ਕਿਸਾਨਾਂ ਦੇ ਨਾਲ ਸੂਬਾ ਤੇ ਕੇਂਦਰ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਉਹਨੂੰ ਦੇਖਦਿਆਂ ਕਿਸਾਨਾਂ ਪ੍ਰਤੀ ਹਮਦਰਦੀ ਦਾ ਪ੍ਰਗਟਾਵਾ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਆਪਣੀ ਕੱਲ 15 ਫਰਵਰੀ ਦੀ ਜਿਹੜੀ ਕੋਲਪੁਰ ਵਿਖਾਤੀ ਤੇ ਦਿੱਖੋਟ ਹਲਕਿਆਂ ਦੀ ਪੰਜਾਬ ਬਚਾਓ ਯਾਤਰਾ ਸੀ ਉਹਨੂੰ ਬੁਲਤਰੀ ਕਰਦੀ ਸਾਰੀ ਸਥਿਤੀ ਦੀ ਕੰਪੀਟਰ ਨੂੰ ਦੇਖਿਆ ਸਥਿਤੀ ਦੇ ਉੱਤੇ ਇਹਨੂੰ ਰਿਵਿਊ ਕਰਨ ਵਾਸਤੇ ਉਹਨਾਂ ਨੇ ਇੱਕ ਅੰਗਰਮੀ ਮੀਟਿੰਗ ਜਿਹੜੀ ਹੈ ਪਾਰਟੀ ਦੀ ਕੋਲਪੁਰ ਉਹ ਕੱਲ 2 ਵਜੇ ਪਾਰਟਿਸਪੇਟ ਡਾਕਟਰ ਛੱਡੀ ਕੰਤੇ ਵਿੱਚ ਬਣਾਈ ਹੈ ਜਿੱਥੇ ਸਾਰੀ ਸਥਿਤੀ ਦੇ ਉੱਤੇ ਜਿਹੜਾ ਉਹ ਵਿਚਾਰ ਵੰਡਾ ਫੜ ਕੇ ਕੀਤਾ ਹੈ